ਸਤਿ ਸ਼੍ਰੀ ਅਕਾਲ ਜੀ ਮੈਂ ਸਾਗਰ ਸੀਤਿਆ ਡੀਸੀ ਮੋਗਾ ਸਾਰਿਆਂ ਨੂੰ ਦੱਸਣਾ ਚਾਹਨਾ ਹੈਗਾ ਕਿ ਜੋ ਪੰਜਾਬ ਰਾਜ ਦੇ ਵਿੱਚ ਸੰਭਾਵਿਤ ਅਮਰਜੈਂਸੀ ਦੇ ਜੋ ਹਾਲਾਤ ਬਣੇ ਨੇ ਉਹ ਉਹਨਾਂ ਦੇ ਮੱਦੇਨਜ਼ਰ ਕਾਫੀ ਲੋਕਾਂ ਵੱਲੋਂ ਕਾਫੀ ਲੋਕਾਂ ਦੇ ਵਿੱਚ ਪੈਨਿਕ ਹੈਗਾ ਉਹਨਾਂ ਵੱਲੋਂ ਵੱਖ-ਵੱਖ ਵਸਤੂਆਂ ਦੀ ਆਣ-ਪੀਣ ਦੇ ਸਮਾਨਾਂ ਦੀ ਕਈਆਂ ਵੱਲੋਂ ਕੰਪਲੇਂਟ ਆ ਰਹੀਆਂ ਨੇ ਕਿ ਉਹਨਾਂ ਵੱਲੋਂ ਰਿਪੋਰਟਿੰਗ ਕੀਤੀ ਜਾ ਰਹੀ ਹੈ ਤੇ ਮੈਂ ਸਾਰਿਆਂ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਹਾਂ ਕਿ ਪੂਰੇ ਜ਼ਿਲ੍ਹੇ ਦੇ ਵਿੱਚ ਸਾਡੇ ਕੋਲ ਹਰ ਤਰੀਕੇ ਦੀ ਫੂਡ ਆਈਟਮ ਹੈਗੀ ਹੈ ਹਰ ਤਰੀਕੇ ਦੀ ਕੰਜ਼ਿਊਮਰ ਆਈਟਮ ਭਰਪੂਰ ਮਾਤਰਾ ਦੇ ਵਿੱਚ ਅਵੇਲੇਬਲ ਹੈਗੀ ਹੈ ਕਿਸੇ ਨੂੰ ਵੀ ਪੈਨਿਕ ਕਰਨ ਦੀ ਕੋਈ ਲੋੜ ਨਹੀਂ ਹੈ ਆ ਪੰਜਾਬ ਸਰਕਾਰ ਵੱਲੋਂ ਭਾਰਤ ਸਰਕਾਰ ਵੱਲੋਂ ਸਭ ਹਰ ਤਰੀਕੇ ਦਾ ਜੋ ਕੰਜ਼ਿਊਮਰ ਸਪਲਾਈਜ਼ ਨੇ ਉਹ ਮੁਹੱਈਆ ਕਰਵਾਇਆ ਜਾ ਰਹੀਆਂ ਨੇ ਇਸ ਤੋਂ ਇਲਾਵਾ ਮੈਂ ਸਾਰਿਆਂ ਨੂੰ ਇਹ ਵੀ ਦੱਸਣਾ ਚਾਹਾਂਗਾ ਕਿ ਜੋ ਵੀ ਕੋਈ ਬੰਦਾ ਬਲੈਕ ਮਾਰਕੀਟਿੰਗ ਕਰੂਗਾ, ਮੋਡੀ ਕਰੂਗਾ ਉਹਦੇ ਖਿਲਾਫ ਅਸੀਂ ਜੋ ਐਸੈਂਸ਼ੀਅਲ ਕਾਮੋਡਿਟੀਜ਼ ਐਕਟ ਹੈ ਪੀ ਬੀ ਐਨ ਐਸ ਜੀਜ਼ਾ ਬਾਲ 63 ਤਾਰ ਹੈ ਉਹਦੇ ਅੰਤਰਗਤ ਅਸੀਂ ਕਾਰਵਾਈ ਵੀ ਕਰਾਂਗੇ ਸਾਡੇ ਵੱਲੋਂ ਉਹਦਾ ਆਰਡਰ ਵੀ ਕੀਤਾ ਗਿਆ ਉਹ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤਾ ਜਾਊਗਾ ਉਹਨਾਂ ਉੱਤੇ ਸਖਤ ਕਾਰਵਾਈ ਕੀਤੀ ਜਾਊਗੀ ਨਾਲ ਦੀ ਨਾਲ ਮੈਂ ਸਾਰੇ ਹੀ ਸਿਟੀਜ਼ਨਸ ਨੂੰ ਇਹ ਮੈਸੇਜ ਦੇਣਾ ਚਾਹੁੰਗਾ ਵੀ ਤੁਸੀਂ ਪੈਨਿਕ ਨਹੀਂ ਕਰਨਾ ਹੈਗਾ ਜ਼ਿਲ੍ਹਾ ਪ੍ਰਸ਼ਾਸਨ ਪੰਜਾਬ ਸਰਕਾਰ ਪੂਰਾ ਤੁਹਾਡੇ ਨਾਲ ਹੈ ਅਸੀਂ ਸਾਰੇ ਤਰ੍ਹਾਂ ਦੇ ਤਿਆਰ ਵਰਤ ਰਹੇ ਹੈਗੇ ਆ ਹਰ ਤਰੀਕੇ ਦਾ ਜੋ ਪਲਾਨਿੰਗ ਹੈਗੀ ਹੈ ਉਸੇ ਕਰ ਰਹੇ ਹੈਗੇ ਆ ਸਾਰਿਆਂ ਨੂੰ ਮੂਰਤੋਂ ਬੇਨਤੀ ਰਹੂਗੀ ਕਿ ਕਿਸੇ ਵੀ ਤਰ੍ਹਾਂ ਦੀ ਬਲੈਕ ਮਾਰਕਟ ਮਾਰਕੀਟਿੰਗ ਦਾ ਸਟਾਕ ਪਾਇਲਿੰਗ ਤੇ ਵਾਰਡਿੰਗ ਨਾ ਕਰਨ ਤੇ ਜ਼ਿਲ੍ਹਾ ਪ੍ਰਸ਼ਾਸਨ ਦਾ ਇਸ ਧੜੀ ਦੇ ਵਿੱਚ ਸਾਥ ਦੇ